Punjab ਸਰਕਾਰ ਤੇ ਸਿੱਖ ਜਥੇਬੰਦੀਆਂ ਦਬਾਅ ਪਾ ਰਹੀਆਂ ਨੇ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ, ਜੇਲੋਂ ਬਾਹਰ ਕੱਢਿਆ ਜਾਵੇ। ਤੁਹਾਨੂੰ ਲੱਗਦਾ ਹੈ ਕਿ ਵੀ ਆਉਣਗੇ ਬਾਹਰ?
ਦਬਾਅ ਤਾਂ ਜੀ ਇੱਥੇ ਮੋਹਾਲੀ ਧਰਨਾ ਲੱਗਿਆ ਸੀ, ਉਹ ਕਿੰਨਾ ਚਿਰ ਚੱਲਦਾ ਰਿਹਾ, ਹੁਣ ਵੀ ਚੱਲਦਾ, ਪਹਿਲਾਂ ਵੀ ਚੱਲਿਆ।
ਹਾਂ ਹਾਂ
ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈ ਦੀਆਂ ਇਹ ਸੰਘਰਸ਼ ਹੈ, ਇਹ ਅੱਜ ਦਾ ਨਹੀਂ ਚੱਲ ਰਿਹਾ, ਪਹਿਲਾਂ ਤੋਂ ਹੀ ਚੱਲਦਾ ਆ ਰਿਹਾ। ਆਹ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਸਰਕਾਰ, ਇਹਦੀ ਨੀਂਦ ਖੁੱਲ੍ਹ ਗਈ ਕਿਤੇ ਨਾ ਕਿਤੇ।
ਹਾਂ
ਮਤਲਬ ਹੁਣ ਉਸਨੂੰ ਪਤਾ ਲੱਗ ਗਿਆ ਵੀ ਜੇ ਕੰਮ ਕਰਾਂਗੇ ਤਾਂ ਹੁਣ ਤਾਂ ਅੱਗੇ ਨੂੰ ਆਵਾਂਗੇ, ਨਹੀਂ ਤਾਂ ਰਵਾਇਤੀ ਪਾਰਟੀਆਂ ਵਾਂਗ ਅਸੀਂ ਉਹਨਾਂ 'ਚ ਜੁੜ ਗਏ। ਹੁਣ ਸਰਦਾਰ ਜੀ ਨੇ ਜਲੰਧਰ ਘਰ ਵੀ ਲੈ ਲਿਆ, ਕਿਰਾਏ 'ਤੇ ਹੀ ਲਿਆ, ਪਰ ਹੁਣ ਐਕਟਿਵ ਹੋ ਗਿਆ। ਦੂਜੀਆਂ ਪਾਰਟੀਆਂ ਜੋ ਕੰਮ ਕਰਦੀਆਂ ਸੀ, ਇਹ ਵੀ ਕਿਤੇ ਨਾ ਕਿਤੇ ਉਹੀ ਕੰਮ ਕਰਨ 'ਤੇ ਆ ਗਏ।
ਹਾਂ। ਜਲੰਧਰ ਨੂੰ ਲੈ ਕੇ ਗੱਲ ਕਰੀਏ ਤਾਂ ਉੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਪਰੰਤੂ ਉੱਥੇ ਇੱਕ ਗੱਲ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਆਪ ਪਹਿਰਾ ਦੇਣ ਆ ਰਹੇ ਨੇ ਹੁਣ, ਕਿ ਉਹਨਾਂ ਨੂੰ ਆਪਣੇ ਅਧਿਕਾਰੀਆਂ ਤੇ ਵਿਸ਼ਵਾਸ ਨਹੀਂ ਰਿਹਾ।
ਇਹਨਾਂ 'ਚ ਕਮੀਆਂ ਕੀ ਰਹੀਆਂ ਨੇ? ਇਹਨਾਂ ਨੇ ਜੋ ਜੋ ਵਾਅਦੇ ਕੀਤੇ ਨੇ, ਉਹ ਤਕਰੀਬਨ ਲੋਕਾਂ ਨੂੰ ਰਾਸ ਨਹੀਂ ਆਏ।
ਹਾਂ। ਇਹ ਤਾਂ ਕਹਿ ਰਹੇ ਸੀ ਕਿ ਅਸੀਂ 24 ਘੰਟੇ ਜਿਹੜੀ ਕਿ ਬਿਜਲੀ ਮੁਫਤ ਦਵਾਂਗੇ, ਤੇ ਅੱਜ ਹੁਣ ਵੋਟਾਂ ਤੋਂ ਬਾਅਦ 1 ਲੱਖ ਜਿਹੜਾ ਕਿ ਬਿਜਲੀ ਮਹਿੰਗੀ ਕਰ ਦਿੱਤੀ। ਬਾਕੀ ਪਾਰਟੀਆਂ ਨੂੰ ਵੀ ਚੈਲੰਜ ਦਿੱਤੇ ਜਾ ਰਹੇ ਨੇ, ਤੇ ਕੀ ਹੁਣ ਕਾਨੂੰਨ ਵਿਵਸਥਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕਾਨੂੰਨ ਵਿਵਸਥਾ ਤਾਂ ਪਹਿਲਾਂ ਆਪਣੇ ਯੋਧੇ ਮਰੇ ਨੇ, ਆਮ ਗੁੰਡਾਗਰਦੀ ਹੋ ਰਹੀ ਹੈ ਪੰਜਾਬ ਦੇ ਵਿੱਚ, ਚਲੋ ਪਹਿਲੀਆਂ ਸਰਕਾਰਾਂ 'ਚ ਵੀ ਹੁੰਦੀ ਸੀ।
ਵੋਟਾਂ ਵੀ ਲੰਘ ਗਈਆਂ ਨੇ, ਪਰ ਕਿਸਾਨਾਂ ਦਾ ਹਜੇ ਤੱਕ ਮਸਲਾ ਹੱਲ ਨਹੀਂ ਹੋਇਆ।
ਕਿਸਾਨਾਂ ਦਾ ਮਸਲਾ ਹੱਲ ਨਹੀਂ ਹੋਇਆ, ਕਿਸਾਨਾਂ ਦੇ ਨਾਲ ਇਹ ਖੜ੍ਹੇ ਨਹੀਂ ਭਗਵੰਤ ਮਾਨ ਸਾਹਿਬ।
ਹੁਣ ਬੀਜੇਪੀ ਦੇ ਵਿੱਚ ਰਵਨੀਤ ਬਿੱਟੂ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਮੈਂ ਬੰਦੀ ਸਿੰਘਾਂ ਨੂੰ ਲੈ ਕੇ ਮਸਲੇ ਹੱਲ ਕਰਾਵਾਂਗਾ, ਨਾ ਹੀ ਅੱਜ ਵਿਰੋਧ ਕਰਾਂਗਾ, ਤੇ ਉਹਨਾਂ ਨੇ ਇਹ ਗੱਲ ਵੀ ਕਹੀ ਆ। ਤੇ ਇਹ ਬੰਦੀ ਸਿੰਘਾਂ ਦਾ ਮਸਲਾ ਹੁਣ ਹੱਲ ਹੋਵੇਗਾ?
ਨਹੀਂ, ਬੰਦੀ ਸਿੰਘਾਂ ਦਾ ਮਸਲਾ ਇਹ ਹੁਣ ਬਿੱਟੂ ਕਹਿ ਰਿਹਾ ਮੈਂ ਕਰਾ ਦੂੰਗਾ। ਇਹਨਾਂ ਨੇ ਤਾਂ ਬੰਦੀ ਸਿੰਘਾਂ ਨੂੰ NSA ਲਵਾਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਅੱਜ ਫਿਰ ਤੋਂ ਸਿਆਸੀ ਮੁੱਦੇ ਲੈ ਕੇ ਹਾਜ਼ਰ ਹੋਏ ਹਾਂ ਤੇ ਕਈ ਮੁੱਦਿਆਂ ਨੂੰ ਲੈ ਕੇ ਅੱਜ ਫਿਰ ਤੋਂ ਗੱਲਬਾਤ ਕਰਾਂਗੇ, ਤੇ ਸਾਡੇ ਨਾਲ ਮੇਰੇ ਸਹਿਯੋਗੀ ਪਰਮਵੀਰ ਜੁੜੇ ਨੇ, ਤੇ ਪਹਿਲਾਂ ਤਾਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਰਮ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਤੁਹਾਨੂੰ ਪਤਾ ਹੀ ਹੈ ਕਿ ਇੱਕ ਪਾਸੇ ਇਲੈਕਸ਼ਨ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਦੂਜੇ ਪਾਸੇ ਹੁਣ ਜਿਮਨੀ ਚੋਣਾਂ ਦੀ ਸਟਾਰਟਿੰਗ ਵੀ ਹੋ ਗਈ ਆ। ਅਜੇ ਤੱਕ ਨਾਮਜ਼ਦਗੀ ਪੱਤਰ ਵੀ ਕਿਸੇ ਨੇ ਨਹੀਂ ਭਰਿਆ, ਕਿਵੇਂ ਦੇਖਦੇ ਹੋ ਇਹਨੂੰ?
ਨਾਮਜ਼ਦਗੀ ਪੱਤਰ ਤਾਂ ਚਲੋ ਭਰੇ ਜਾਣਗੇ, ਪਰ ਜਿਹੜੀ ਆਹ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਸਰਕਾਰ, ਇਹਦੀ ਨੀਂਦ ਖੁੱਲ੍ਹ ਗਈ ਕਿਤੇ ਨਾ ਕਿਤੇ।
ਹੂੰ
ਮਤਲਬ ਹੁਣ ਉਸਨੂੰ ਪਤਾ ਲੱਗ ਗਿਆ ਵੀ ਜੇ ਕੰਮ ਕਰਾਂਗੇ ਤਾਂ ਹੁਣ ਤਾਂ ਅੱਗੇ ਨੂੰ ਆਵਾਂਗੇ, ਨਹੀਂ ਤਾਂ ਰਵਾਇਤੀ ਪਾਰਟੀਆਂ ਵਾਂਗ ਅਸੀਂ ਉਹਨਾਂ 'ਚ ਜੁੜ ਗਏ।
ਹੂੰ
ਹੁਣ ਸਰਦਾਰ ਜੀ ਨੇ ਜਲੰਧਰ ਘਰ ਵੀ ਲੈ ਲਿਆ, ਕਿਰਾਏ 'ਤੇ ਹੀ ਲਿਆ, ਪਰ ਹੁਣ ਐਕਟਿਵ ਹੋ ਗਿਆ।
ਹੂੰ
ਪਹਿਲਾਂ ਤਾਂ ਉਹਨਾਂ ਨੂੰ ਐਂ ਸੀ ਵੀ ਸਾਡੇ ਭਮੱਕੜ ਹੈਗੇ ਨੇ, ਆਹ ਲੋਕ ਸਭਾ ਚੋਣਾਂ ਤੱਕ ਵੀ ਉਹਨੂੰ ਵਹਿਮ ਸੀ ਵੀ ਉਈਓ ਲੋਕ ਵੋਟਾਂ ਪਾ ਦੇਣਗੇ, ਪਹਿਲਾਂ ਹਵਾ 'ਚ ਪੈ ਗਈਆਂ, ਹੁਣ ਕੰਮ ਕਰਕੇ ਦਿਖਾਉਣਾ ਪਊਗਾ।
ਹੂੰ ਇਹ ਜਿਹੜਾ ਲੋਕਾਂ ਦਾ ਵਿਸ਼ਵਾਸ ਖਤਮ ਹੋਇਆ, ਇਸ ਦੇ ਪਿੱਛੇ ਕੀ ਵਜ੍ਹਾ ਹੋ ਸਕਦੀ ਆ?
ਬਹੁਤ ਸਾਰੀਆਂ ਵਜ੍ਹਾ ਨੇ ਜੀ। ਦੂਜੀਆਂ ਪਾਰਟੀਆਂ ਜੋ ਕੰਮ ਕਰਦੀਆਂ ਸੀ, ਇਹ ਵੀ ਕਿਤੇ ਨਾ ਕਿਤੇ ਉਹੀ ਕੰਮ ਕਰਨ 'ਤੇ ਆ ਗਏ। ਸਭ ਤੋਂ ਪਹਿਲਾਂ ਇਹਨਾਂ ਤੋਂ ਗਲਤੀਆਂ ਹੋਈਆਂ ਨੇ, ਇਹਨਾਂ ਨੇ ਜਿਹੜੀ ਲੀਡਰਾਂ ਦੀ ਸਿਕਿਉਰਿਟੀ ਹੁੰਦੀ ਸੀ, ਚਲੋ ਪੈਨਸ਼ਨ ਲੱਗੀ ਹੋਈ ਸੀ, ਉਹ ਇੱਕ ਪੈਨਸ਼ਨ ਜਾਂ ਕੀ ਕਰਤਾ ਉਹ ਛੱਡੋ, ਇਹਨਾਂ ਨੇ ਐਡਵਰਟਾਈਜ਼ਮੈਂਟ ਕਰਤੀ ਵੀ ਅਸੀਂ ਸਿਕਿਉਰਿਟੀ ਹਟਾਤੀ, ਮੂਸੇ ਵਾਲੇ ਦੀ ਸਿਕਿਉਰਿਟੀ ਹਟਾਤੀ, ਫਲਾਣੇ ਦੀ ਸਿਕਿਉਰਿਟੀ ਹਟਾਤੀ, ਅਸੀਂ ਪੰਜਾਬ ਦਾ ਪੈਸਾ ਬਚਾ ਲਿਆ। ਉਹ ਪੰਜਾਬ ਦਾ ਪੈਸਾ ਨਹੀਂ ਬਚਾਇਆ, ਉਹ ਕਿਤੇ ਨਾ ਕਿਤੇ ਉਹ ਖਾਮੀ ਹੋ ਗਈ। ਉਹ ਸਿਕਿਉਰਿਟੀ ਜੇ ਉਹ ਗੱਲ ਲੀਕ ਹੋਈ ਤਾਂ ਉਹ ਪੁੱਤ ਮਰਿਆ। ਸਿਕਿਉਰਿਟੀ ਹਟਾ ਲਈ, ਉਹਨਾਂ ਨੂੰ ਮੌਕਾ ਮਿਲ ਗਿਆ। ਚਾਹੇ ਉਹ ਇਹਨਾਂ ਦੀ ਵਜ੍ਹਾ ਨਾਲ ਨਹੀਂ ਮਰਿਆ, ਪਰ ਇੱਕ ਤਰ੍ਹਾਂ ਨਾਲ ਇਹਨਾਂ ਦੇ ਉੱਤੇ ਹੀ ਉਹ ਦਾਗ ਹੈ ਵੀ ਇਹਨਾਂ ਨੇ ਸਿਕਿਉਰਿਟੀ ਮੁਕਾ ਕੇ ਫਿਰ ਇਹਨਾਂ ਨੇ ਰੌਲਾ ਪਾਇਆ, ਉਹ ਤੋਂ ਬਾਅਦ ਉਹ ਸਤਰਕ ਹੋਏ ਨੇ। ਫਿਰ ਦੀਪ ਸਿੱਧੂ ਮਰਿਆ, ਉਹ ਵੀ ਇਹਨਾਂ 'ਤੇ ਹੀ ਲੱਗ ਰਹੇ ਨੇ ਵੀ ਉਹ ਗਤੀਵਿਧੀਆਂ 'ਚ ਆ ਰਿਹਾ ਸੀ, ਚਾਹੇ ਉਹ ਸੈਂਟਰ ਸਰਕਾਰ ਵੱਲੋਂ ਵੀ ਉਸਨੂੰ ਭਗੌੜਾ ਕਰਾਰ ਕੀਤਾ ਗਿਆ ਸੀ, ਕਿਸਾਨਾਂ ਦੇ ਹੱਕ 'ਚ ਬੋਲਦਾ ਸੀ, ਚਲੋ ਉਹਨਾਂ ਨੇ ਤਾਂ ਕਰਨਾ ਹੀ ਸੀ, ਠੀਕ ਹੈ। ਫਿਰ ਨੰਗਲ ਅੰਬੀਆਂ ਮਰਿਆ, ਉਹ ਵੀ ਇਹਨਾਂ ਦੇ ਸਿਰੇ ਆ ਰਿਹਾ ਸੀ ਵੀ ਕਿਉਂਕਿ ਮੌਜੂਦਾ ਸਰਕਾਰ ਸੀ। ਕਈ ਖਾਮੀਆਂ ਨੇ।
ਜੀ। ਜਲੰਧਰ ਨੂੰ ਲੈ ਕੇ ਗੱਲ ਕਰੀਏ ਤਾਂ ਉੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਪਰੰਤੂ ਉੱਥੇ ਇੱਕ ਗੱਲ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਆਪ ਪਹਿਰਾ ਦੇਣ ਆ ਰਹੇ ਨੇ ਹੁਣ, ਕਿ ਉਹਨਾਂ ਨੂੰ ਆਪਣੇ ਅਧਿਕਾਰੀਆਂ ਤੇ ਵਿਸ਼ਵਾਸ ਨਹੀਂ ਰਿਹਾ?
ਨਹੀਂ, ਅਧਿਕਾਰੀ ਤਾਂ ਪਹਿਲਾਂ ਵੀ ਹੈਗੇ ਸੀ, ਪਹਿਲਾਂ ਉਹਨਾਂ ਨੂੰ ਓਵਰ ਕੌਨਫੀਡੈਂਸ ਹੋ ਗਿਆ ਸੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਆਮ ਪਾਰਟੀਆਂ ਵਰਗੇ ਹੀ ਹਾਂ, ਕਿਉਂਕਿ ਲੋਕਾਂ ਨੇ ਦੱਸਤਾ
ਜੀ।
ਇਹਨਾਂ 'ਚ ਕਮੀਆਂ ਕੀ ਰਹੀਆਂ ਨੇ। ਇਹਨਾਂ ਨੇ ਜੋ ਜੋ ਵਾਅਦੇ ਕੀਤੇ ਨੇ ਉਹ ਤਕਰੀਬਨ ਲੋਕਾਂ ਨੂੰ ਰਾਸ ਨਹੀਂ ਆਏ। ਇਹਨਾਂ ਨੇ ਬਿਜਲੀ ਸਸਤੀ ਕਰੀ, ਚਲੋ ਆ ਰਿਹਾ ਵੀ ਬਿੱਲ ਘੱਟ ਆ ਰਹੇ ਨੇ, ਜਨਰਲ ਕੈਟਾਗਰੀ ਨੂੰ ਫਾਇਦਾ ਹੋਇਆ, ਪਰ ਅੱਜ ਫੇਰ ਬਿਜਲੀ ਮਹਿੰਗੀ ਹੋਣ ਦਾ ਫੇਰ ਅੱਜ ਖਬਰ ਆ ਗਈ, ਫੇਰ ਵਾਅਦਾ ਕਿੱਥੇ ਗਿਆ?
ਇਹ ਤਾਂ ਕਹਿ ਰਹੇ ਸੀ ਕਿ ਅਸੀਂ 24 ਘੰਟੇ ਜਿਹੜੀ ਕਿ ਬਿਜਲੀ ਮੁਫਤ ਦਵਾਂਗੇ, ਤੇ ਅੱਜ ਹੁਣ ਵੋਟਾਂ ਤੋਂ ਬਾਅਦ 1 ਲੱਖ ਜਿਹੜਾ ਕਿ ਬਿਜਲੀ ਮਹਿੰਗੀ ਕਰ ਦਿੱਤੀ।
ਉਹੀ ਤਾਂ ਜੀ ਗੱਲ ਹੈ, ਜੋ ਜ਼ਬਾਨ ਦੇ ਉੱਤੇ ਖੜ੍ਹਦੇ ਤਾਂ ਹੈ ਨਹੀਂ, ਜੋ ਜ਼ਬਾਨ ਇਹ ਕਰਦੇ ਨੇ ਉਹਦੇ 'ਤੇ ਕਿਸੇ ਪਾਸੇ ਖਰਾ ਤਾਂ ਉਤਰਨਾ। ਹੁਣ ਐਡਵਰਟਾਈਜ਼ਮੈਂਟ ਦੇ ਉੱਤੇ ਇਹ ਪੈਸੇ ਖਰਚਦੇ ਨੇ, ਉਹ ਵੀ ਲੋਕਾਂ ਦੇ ਵਿੱਚ ਰੋਸ ਹੈ। ਹੁਣ ਆਪਾਂ ਕਿਸੇ ਪਾਸੇ ਕਿਸੇ ਸ਼ਹਿਰ ਨੂੰ ਜਾਂਦੇ ਹਾਂ, ਐਂ ਹਜ਼ਾਰਾਂ ਦੇ ਵਿੱਚ ਤੁਹਾਨੂੰ ਹੋਰ ਇਹਨਾਂ ਦੇ ਲੱਗੇ ਹੋਏ ਬੈਨਰ ਮਿਲ ਜਾਣਗੇ। ਇੱਧਰ ਨੂੰ ਵੀ ਐਂ ਜੋੜ ਕੇ ਬੈਨਰ ਲਾਏ ਹੋਏ ਨੇ ਵੀ ਇੱਧਰਲੇ ਨੂੰ ਵੀ ਦਿਖੇ, ਇੱਧਰਲੇ ਨੂੰ ਵੀ ਦਿਖੇ। ਜੇ 500 ਪੋਲ ਹੈ ਤਾਂ 500 ਦੇ ਉੱਤੇ 500 ਬੈਨਰ ਹੈ। ਜਿਹਨੇ ਦੇਖਣਾ ਉਹਨੇ 20 ਵੀ ਦੇਖ ਲੈਣੇ ਨੇ, ਉਹਨੇ 10 ਵੀ ਦੇਖ ਲੈਣੇ ਨੇ, ਉਹਨੂੰ ਪਤਾ ਹੀ ਹੈ ਵੀ ਭਗਵੰਤ ਮਾਨ ਕੌਣ ਹੈ। ਇਹ ਪਹਿਲਾਂ ਕਹਿੰਦੇ ਹੁੰਦੇ ਤੇ ਵੀ ਤੁਹਾਨੂੰ ਦੱਸਣ ਦੀ ਲੋੜ ਨਾ ਪਵੇ ਤੁਸੀਂ ਕੌਣ ਹੋ। ਹੁਣ ਇਹ ਖੁਦ ਦੱਸਦੇ ਫਿਰਦੇ ਨੇ ਵੀ ਐਡ ਕਰ ਕਰਕੇ।
ਫਾਲਤੂ ਦਾ ਪੈਸਾ ਖਰਾਬ ਕਰ ਰਹੇ ਨੇ।
ਜੀ, ਜਿਹੜਾ ਇਹ ਇਸ਼ਤਿਹਾਰਬਾਜ਼ੀ ਨੂੰ ਲੈ ਕੇ ਗੱਲ ਕਰੀਏ ਤੁਸੀਂ, ਤਾਂ ਉਹ ਤਾਂ ਪੰਜਾਬ ਦੇ ਸਿਰ ਤੇ ਵੀ ਫਿਰ ਕਰਜ਼ਾ ਹੈ ਕਿਤੇ ਨਾ ਕਿਤੇ।
ਨਹੀਂ, ਪੰਜਾਬ ਦੇ ਸਿਰ 'ਤੇ ਜਿਹੜਾ ਕਰਜ਼ਾ ਤਾਂ ਹੈਗਾ ਹੀ ਹੈਗਾ, ਐਡ ਕਰਨ ਦੀ ਲੋੜ ਨਾ ਪਵੇ। ਜੇ ਤੁਸੀਂ ਚੰਗੇ ਕੰਮ ਕਰੋ ਤਾਂ ਤੁਹਾਨੂੰ ਐਡ ਦੀ ਲੋੜ ਨਹੀਂ। ਜੇ ਤੁਸੀਂ ਚੰਗੇ ਕੰਮ ਹੁਣ ਵੀ 2 ਸਾਲਾਂ 'ਚ ਕੀਤੇ ਹੁੰਦੇ, ਤੁਹਾਨੂੰ 13 ਤੋਂ 3 'ਤੇ ਨਹੀਂ ਸੀ ਤੁਸੀਂ ਆਉਂਦੇ। ਇਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਨਿਰਾਸ਼ਾ ਹੀ ਹੈ, ਉਹ ਤੁਹਾਨੂੰ ਆਮ ਪਾਰਟੀਆਂ ਵਾਂਗੇ ਦੇਖਣ ਲੱਗ ਗਏ। ਹੁਣ ਫਿਰ ਤੁਸੀਂ ਆ ਕੇ ਜਲੰਧਰ ਵੀ ਬੈਠ ਗਏ, ਤੁਹਾਨੂੰ ਪਤਾ ਲੱਗ ਗਿਆ ਵੀ ਕੰਮ ਕਰਕੇ ਦੇਖਣਾ ਪਊਗਾ ਤਾਂ ਅਸੀਂ ਜਿੱਤਾਂਗੇ।
ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਆਮ ਆਦਮੀ ਪਾਰਟੀ ਦੀ ਸਥਿਤੀ ਜਿਹੜੀ ਹੈ ਕਿ ਹੁਣ ਆਮ ਆਦਮੀ ਪਾਰਟੀ ਤਾਂ ਤੁਹਾਨੂੰ ਪਤਾ ਪਾਰਟੀ ਆ, ਬਾਕੀ ਪਾਰਟੀਆਂ ਨੂੰ ਵੀ ਚੈਲੰਜ ਦਿੱਤੇ ਜਾ ਰਹੇ ਨੇ, ਤੇ ਕੀ ਹੁਣ ਕਾਨੂੰਨ ਵਿਵਸਥਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕਾਨੂੰਨ ਵਿਵਸਥਾ ਤਾਂ ਪਹਿਲਾਂ ਆਪਣੇ ਯੋਧੇ ਮਰੇ ਨੇ, ਆਮ ਗੁੰਡਾਗਰਦੀ ਹੋ ਰਹੀ ਹੈ ਪੰਜਾਬ ਦੇ ਵਿੱਚ। ਚਲੋ ਪਹਿਲੀਆਂ ਸਰਕਾਰਾਂ 'ਚ ਵੀ ਹੁੰਦੀ ਸੀ, ਪਰ ਜਿਵੇਂ ਇਹਨਾਂ ਨੇ ਕਿਹਾ ਸੀ ਸਾਡੇ ਰਾਜ ਦੇ ਵਿੱਚ ਆਹ ਹੋਊਗਾ, ਆਹ ਹੋਊਗਾ, ਆਹ ਹੋਊਗਾ, ਹੈ ਤਾਂ ਆਮ ਹੀ ਆ। ਨਸ਼ਾ ਖਤਮ ਹੋ ਗਿਆ, 3 ਮਹੀਨੇ ਦੇ ਵਿੱਚ ਇਹਨਾਂ ਨੇ ਨਸ਼ਾ ਖਤਮ ਕਰਨਾ ਸੀ, ਹੋ ਗਿਆ ਜੀ, ਉਹ ਉਵੇਂ ਹੀ ਚੱਲ ਰਿਹਾ। ਇਹਨਾਂ ਨੇ ਕਿ ਪਾਰਟੀ ਦੇ ਵਿੱਚ ਤੁਸੀਂ ਕਿਹਾ ਪਾਰਟੀ ਦੇ ਵਿੱਚ ਜੋ ਗਤੀਵਿਧੀਆਂ ਹੋ ਰਹੀਆਂ ਨੇ, ਉਹ ਸ਼ੀਤਲ ਅੰਗੁਰਾਲ ਇਹਨਾਂ ਦਾ ਹੀ MLA ਸੀ, ਉਹਨੇ ਕੀ ਕਿਹਾ ਵੀ ਜੋ ਪਾਰਟੀ ਦੀਆਂ ਗਤੀਵਿਧੀਆਂ ਨੇ ਮੈਂ ਉਹਨਾਂ ਤੋਂ ਖੁਸ਼ ਨਹੀਂ, ਮੈਂ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ। ਮਤਲਬ ਕਿ ਲੋਕ ਨਿਰਾਸ਼ ਨੇ। ਇਹਨਾਂ ਦੇ MLA ਖੁਦ ਬਿਆਨ ਦੇ ਰਹੇ ਨੇ ਵੀ ਇਹਨਾਂ ਦੀਆਂ ਜਿਹੜੀਆਂ ਅੰਦਰਲੀਆਂ ਨੀਤੀਆਂ ਨੇ ਉਹ ਸਹੀ ਨਹੀਂ। ਉਹਨੂੰ ਦੇਖ ਕੇ ਉਹਨੇ ਅਸਤੀਫਾ ਦਿੱਤਾ। ਚਲੋ ਕੋਈ ਕਾਰਨ ਹੋਰ ਵੀ ਹੋ ਸਕਦੇ ਨੇ।
ਤੇ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਤਾਂ ਕਿਸਾਨ ਜਥੇਬੰਦੀਆਂ ਵੀ ਹਜੇ ਸ਼ੰਭੂ ਬਾਰਡਰ ਤੇ ਬੈਠੀਆਂ ਨੇ, ਵੋਟਾਂ ਵੀ ਲੰਘ ਗਈਆਂ ਨੇ, ਪਰ ਕਿਸਾਨਾਂ ਦਾ ਹਜੇ ਤੱਕ ਮਸਲਾ ਹੱਲ ਨਹੀਂ ਹੋਇਆ।
ਕਿਸਾਨਾਂ ਦਾ ਮਸਲਾ ਹੱਲ ਨਹੀਂ ਹੋਇਆ, ਕਿਸਾਨਾਂ ਦੇ ਨਾਲ ਇਹ ਖੜ੍ਹੇ ਨਹੀਂ ਭਗਵੰਤ ਮਾਨ ਸਾਹਿਬ। ਜੇ ਇਹ ਇੱਕ ਵੀ ਬਿਆਨ ਕਿਸਾਨਾਂ ਦੇ ਹੱਕ ਦੇ ਵਿੱਚ ਦੇ ਦਿੰਦੇ, ਹਰਿਆਣਾ ਨੇ ਆ ਕੇ ਆਪਣੇ ਪੰਜਾਬ ਦੇ ਬਾਰਡਰ ਦੇ ਵਿੱਚ ਆ ਕੇ ਬੈਰੀਅਰ ਲਾਏ, ਭਗਵੰਤ ਮਾਨ ਸੁੱਤੇ ਪਏ ਸੀ। ਮੁੱਖ ਮੰਤਰੀ ਹੈ, ਉਹਨੂੰ ਪਲ ਪਲ ਦਾ ਖਬਰ ਹੈ, ਉਹ ਕਹਿ ਨਹੀਂ ਸੀ ਸਕਦੇ ਵੀ ਸਾਡਾ ਤੁਸੀਂ ਛੱਡੋ, ਤੁਸੀਂ ਆਪਣੇ ਵਾਲੇ ਪਾਸੇ ਲਾਓ। ਇਹ ਚੀਜ਼ ਦਾ ਬਹੁਤ ਰੋਸ ਪਿਆ ਕਿਸਾਨਾਂ ਦੇ ਵਿੱਚ, ਆਮ ਜਿਹੜੇ ਆਮ ਵੋਟਰ ਨੇ ਉਹਨਾਂ 'ਚ ਵੀ ਇਹ ਰੋਸ ਪੈਦਾ ਕੀਤਾ ਵੀ ਭਗਵੰਤ ਮਾਨ ਇੱਕ ਵੀ ਵਾਰ ਨਹੀਂ ਬੋਲਿਆ ਯਾਰ, ਐਵੇਂ ਤਾਂ ਹੋਰ ਕਬਜ਼ੇ ਹੋ ਜਾਣਗੇ, ਹਰਿਆਣਾ ਆ ਜਾਊਗਾ, ਹੋਰ ਵੀ ਸਟੇਟਾਂ ਨੇ ਉਹ ਵੀ ਆ ਜਾਣਗੀਆਂ Punjab 'ਤੇ ਕਬਜ਼ਾ ਕਰਨ ਵਾਸਤੇ।
ਜੀ, ਤੇ ਦਲ ਬਦਲੂ ਲੈ ਕੇ ਗੱਲ ਕਰੀਏ ਤਾਂ ਸਿਆਸਤ ਦੇ ਵਿੱਚ ਟ੍ਰੈਂਡ ਜਿਹਾ ਚੱਲ ਗਿਆ ਸੀ ਇਹ। ਦੇਖੀਏ ਤੁਸੀਂ ਕਿ ਇਲੈਕਸ਼ਨ ਟਾਈਮ ਬਹੁਤ ਸਾਰੀਆਂ ਜਿਹੜੀਆਂ ਕਿ ਅਧਿਕਾਰੀਆਂ ਦੇ ਵੱਲੋਂ ਦੂਜੀਆਂ ਪਾਰਟੀਆਂ ਦੇ ਵਿੱਚ ਗਏ, ਉੱਥੇ ਹੀ ਹੁਣ ਬੀਜੇਪੀ ਦੇ ਵਿੱਚ ਰਵਨੀਤ ਬਿੱਟੂ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਮੈਂ ਬੰਦੀ ਸਿੰਘਾਂ ਨੂੰ ਲੈ ਕੇ ਮਸਲੇ ਹੱਲ ਕਰਾਵਾਂਗਾ, ਨਾ ਹੀ ਅੱਜ ਵਿਰੋਧ ਕਰਾਂਗਾ, ਤੇ ਉਹਨਾਂ ਨੇ ਇਹ ਗੱਲ ਵੀ ਕਹੀ ਆ। ਤੇ ਇਹ ਬੰਦੀ ਸਿੰਘਾਂ ਦਾ ਮਸਲਾ ਹੁਣ ਹੱਲ ਹੋਵੇਗਾ?
ਨਹੀਂ, ਬੰਦੀ ਸਿੰਘਾਂ ਦਾ ਮਸਲਾ ਇਹ ਹੁਣ ਬਿੱਟੂ ਕਹਿ ਰਿਹਾ ਮੈਂ ਕਰਾ ਦੂੰਗਾ। ਇਹਨਾਂ ਨੇ ਤਾਂ ਬੰਦੀ ਸਿੰਘਾਂ ਨੂੰ NSA ਲਵਾਤੀ। ਚਲੋ ਇਹਨਾਂ ਨੇ ਨਹੀਂ ਲਵਾਈ, ਲੱਗੀ ਤਾਂ ਇਹਨਾਂ ਦੇ ਰਾਜ 'ਚ ਹੈ ਨਾ। NSA ਇਹਨਾਂ ਦੇ ਰਾਜ 'ਚ ਲੱਗੀ, ਦੁਬਾਰਾ NSA repeat ਵੀ ਹੋਈ। ਉਹ ਚੀਜ਼ ਦਾ ਖਮਿਆਜਾ ਵੀ ਇਹ 13 ਤੋਂ 3 'ਤੇ ਆਏ ਨੇ।
ਇਹ ਵੀ ਇਹਨਾਂ ਦੇ ਸਿਰੇ ਮੜ੍ਹਿਆ ਜਾਊਗਾ, ਕਿਉਂਕਿ ਮੌਕੇ ਦੀ ਸਰਕਾਰ ਸੀ। ਪੰਜਾਬ 'ਚੋਂ ਅੰਮ੍ਰਿਤਪਾਲ ਫੜਿਆ ਗਿਆ, ਪੰਜਾਬ 'ਚੋਂ ਹੀ ਉਹ ਡਿਬਰੂਗੜ੍ਹ ਗਿਆ, ਉਹ ਵੀ ਸਰਕਾਰ 'ਤੇ ਪਿਆ।
ਤੇ ਰਾਮ ਰਹੀਮ ਜਿਹੜੇ ਕਿ ਫੇਰ ਪੈਰੋਲ ਮੰਗ ਰਹੇ ਨੇ, ਹਾਈ ਕੋਰਟ ਅੱਗੇ ਕਿਹਾ ਹੈ ਕਿ ਵੀ ਮੈਨੂੰ 21 ਦਿਨਾਂ ਦੀ ਫੇਰ ਪੈਰੋਲ ਦਿੱਤੀ ਜਾਵੇ।
ਉਹ ਫਿਰ ਉਹ ਵੋਟਾਂ ਨੇ ਜੀ ਉਹਦੇ ਹੱਥ 'ਚ, ਸਰਕਾਰ ਫਸੀ ਹੁੰਦੀ ਹੈ। ਹੁਣ ਜਿਹੜੇ ਆਪਣੇ ਬੰਦੀ ਸਿੰਘ ਨੇ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਕਿਉਂ ਨਹੀਂ ਪੈਰੋਲ ਦਿੰਦੇ? ਇੱਕ ਡੇਰਾ ਮੁਖੀ ਹੈ, ਉਹਦੇ ਹੱਥ 'ਚ ਵੋਟਾਂ ਨੇ, ਉਹ ਦੋਸ਼ੀ ਵੀ ਹੈ। ਆਪਣੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਜਦੋਂ ਸਜ਼ਾ ਪੂਰੀ ਹੋ ਗਈ, ਹੁਣ ਤਾਂ ਉਹਨਾਂ ਨੂੰ ਛੱਡਣਾ ਚਾਹੀਦਾ ਨਾ।
ਜੀ।
ਹੁਣ ਤੁਹਾਨੂੰ ਕੀ ਲੱਗਦਾ ਵੀ ਜੇ ਅੰਮ੍ਰਿਤਪਾਲ ਨਹੀਂ ਬਾਹਰ ਆਉਂਦਾ MP ਦੇ ਵਿੱਚ, ਤਾਂ ਇਹਦਾ ਵੀ ਕਿਹਦੇ 'ਤੇ ਪੈਣਾ ਬੋਝ? ਇਹ ਵੀ ਭਗਵੰਤ ਮਾਨ 'ਤੇ ਪਊਗਾ, ਇਹਨਾਂ ਦੀ ਸਰਕਾਰ 'ਤੇ ਪਊਗਾ। ਜੇ ਭਗਵੰਤ ਮਾਨ ਲਿਖ ਕੇ ਦੇ ਦੇਵੇ ਤਾਂ ਉਹ ਬਾਹਰ ਆ ਜਾਵੇ।
ਪੰਜਾਬ ਸਰਕਾਰ ਤੇ ਸਿੱਖ ਜਥੇਬੰਦੀਆਂ ਦਬਾਅ ਪਾ ਰਹੀਆਂ ਨੇ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ, ਜੇਲੋਂ ਬਾਹਰ ਕੱਢਿਆ ਜਾਵੇ। ਤੁਹਾਨੂੰ ਲੱਗਦਾ ਹੈ ਕਿ ਵੀ ਆਉਣਗੇ ਬਾਹਰ?
ਦਬਾਅ ਤਾਂ ਜੀ ਇੱਥੇ ਮੋਹਾਲੀ ਧਰਨਾ ਲੱਗਿਆ ਸੀ, ਉਹ ਕਿੰਨਾ ਚਿਰ ਚੱਲਦਾ ਰਿਹਾ, ਹੁਣ ਵੀ ਚੱਲਦਾ, ਪਹਿਲਾਂ ਵੀ ਚੱਲਿਆ। ਬੰਦੀ ਸਿੰਘਾਂ ਦੀਆਂ ਜਿਹੜੀਆਂ ਰਿਹਾਈ ਦੀਆਂ ਇਹ ਸੰਘਰਸ਼ ਹੈ, ਇਹ ਅੱਜ ਦਾ ਨਹੀਂ ਚੱਲ ਰਿਹਾ, ਪਹਿਲਾਂ ਤੋਂ ਹੀ ਚੱਲਦਾ ਆ ਰਿਹਾ। ਪਰ ਭਗਵੰਤ ਮਾਨ ਸਰਕਾਰ ਨੇ ਤਾਂ ਇਹ 'ਤੇ ਕੁਛ ਵੀ ਨਹੀਂ ਕਰਿਆ।
ਇਲੈਕਸ਼ਨ ਚੱਲੀਆਂ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ 13 ਉਮੀਦਵਾਰ ਸਿਆਸੀ ਅਖਾੜੇ ਦੇ ਵਿੱਚ ਉਤਾਰੇ, ਪਰੰਤੂ ਉਹਨਾਂ ਦੇ ਵਿੱਚ ਇੱਕ ਵੀ ਮਹਿਲਾ ਨੂੰ ਉਮੀਦਵਾਰ ਯਾਨੀ ਕਿ ਟਿਕਟ ਨਹੀਂ ਦਿੱਤੀ ਗਈ। ਉਂਝ ਕਹਿੰਦੇ ਨੇ ਕਿ ਅਸੀਂ ਆਪ ਸਰਕਾਰ ਆ ਜਿਹੜੀ ਕਿ ਆਮ ਲੋਕਾਂ ਦੀ ਸਰਕਾਰ ਆ।
ਤੁਸੀਂ ਆਮ ਲੋਕਾਂ ਨੂੰ, ਚਲੋ ਮਹਿਲਾਵਾਂ ਨੂੰ ਟਿਕਟ ਨਹੀਂ ਦਿੱਤੀ, ਉਹ ਵੀ ਇਹਨਾਂ ਦੀ ਗਲਤੀ ਹੈ। ਇਹਨਾਂ ਨੇ ਆਪਣੇ ਆਮ ਆਮ ਲੋਕਾਂ ਨੂੰ ਤਾਂ ਟਿਕਟ ਹੀ ਨਹੀਂ ਦਿੱਤੀ, ਇਹਨਾਂ ਨੇ ਤਾਂ ਆਪਣੇ ਮੰਤਰੀਆਂ ਨੂੰ ਉਤਾਰਿਆ। ਫਿਰ ਆਮ ਲੋਕਾਂ 'ਤੇ ਤਾਂ ਭਰੋਸਾ ਹੀ ਨਹੀਂ। ਤੁਸੀਂ ਦੱਸੋ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਨਾਮ ਹੈ ਵੀ ਸਾਡਾ ਭਮੱਕੜ ਕਹਿੰਦੇ ਹੁੰਦੇ ਨੇ ਇਹ, ਫਿਰ ਭਮੱਕੜ ਤਾਂ ਦਿਖੇ ਨਹੀਂ। ਮੰਤਰੀ ਉਤਾਰਨ ਦਾ ਇਹਨਾਂ ਕੋਲ ਚਿਹਰੇ ਹੀ ਨਹੀਂ ਸੀ। ਜੇ ਇਹਨਾਂ ਕੋਲ ਚਿਹਰੇ ਹੁੰਦੇ ਫਿਰ ਮੰਤਰੀ ਉਤਾਰਨ ਦੀ ਕੀ ਲੋੜ ਪਈ ਸੀ? ਹੁਣ ਮੰਤਰੀ ਦਾ ਗਾਣਾ ਤਾਂ ਹੀ ਬੰਦਾ ਉਤਾਰਦਾ, ਉਦੋਂ ਪੱਤੇ ਖੋਲੂਗਾ ਨਾ ਜਦੋਂ ਪੱਤੇ ਕੋਲ ਨਹੀਂ। ਹੁਣ ਇਹਨਾਂ ਕੋਲ ਹੋਰ ਕੋਈ ਚਿਹਰਾ ਨਹੀਂ ਸੀ। ਜੇ ਔਰਤਾਂ ਨੇ, ਜੇ 13 MP ਚੁਣਨੇ ਸੀ, ਇਹਨਾਂ ਦੇ ਚੁਣੇ ਨਹੀਂ ਚਾਹੇ ਕਿਸੇ ਦੇ, ਉਹਦੇ 'ਚੋਂ ਔਰਤਾਂ ਨੂੰ ਮੌਕਾ ਤਾਂ ਦੇਣਾ ਚਾਹੀਦਾ ਸੀ ਨਾ। ਔਰਤਾਂ ਨੂੰ ਤਾਂ ਮੌਕਾ ਹੀ ਨਹੀਂ।
ਮਤਲਬ ਆਮ ਲੋਕ ਕਹਿ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਕਹਿ ਸਕਦੇ ਹਾਂ, ਕਿਉਂਕਿ ਜਿਹੜੀਆਂ ਨੀਤੀਆਂ ਨਾਲ ਆਮ ਆਦਮੀ ਪਾਰਟੀ ਉੱਠੀ ਸੀ ਨਾ, ਉਹ ਨੀਤੀਆਂ ਹੁਣ ਲੋਕ ਸਮਝ ਗਏ ਵੀ ਇਹ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਾਂਗਰਸ ਅਤੇ ਅਕਾਲੀਆਂ ਵਰਗੀ, ਭਾਜਪਾ ਵਰਗੀ ਹੋ ਗਈ।
ਇਹ ਹੁਣ ਜੇ ਇਹ ਭਗਵੰਤ ਮਾਨ ਨੂੰ ਮੌਕਾ ਮਿਲਿਆ ਸੀ, ਦੇਖੋ ਹੁਣ ਸੁਖਬੀਰ ਬਾਦਲ ਉਹਨਾਂ ਤੋਂ ਗਲਤੀ ਹੋਈ ਹੈ ਚਾਹੇ ਨਹੀਂ ਹੋਈ, ਉਹਨਾਂ ਤੋਂ ਚਾਹੇ ਬੇਅਦਬੀਆਂ ਹੋਈਆਂ ਨੇ ਨਹੀਂ ਹੋਈਆਂ, ਉਹ ਹੁਣ ਦੁਬਾਰਾ ਸੱਤਾ 'ਚ ਆਉਣ ਦੀ ਕਿੰਨਾ ਜ਼ੋਰ ਮਾਰ ਰਹੇ ਨੇ। ਇਹਨਾਂ ਦੇ MLA Bhagwant Mann ਲੋਕ ਆਪ ਚੁਣ ਕੇ ਲਿਆਏ ਸੀ। ਜੇ ਇਹ ਚੰਗੇ ਹੁੰਦੇ, ਕੰਮ ਕਰਦੇ, ਤਾਂ ਇਹਨਾਂ ਨੂੰ ਤਾਂ ਦੁਬਾਰਾ ਆਪ ਚੁਣਦੇ ਲੋਕ।
ਜੀ।
ਇੱਕ ਬੰਦਾ ਜ਼ੋਰ ਮਾਰਦਾ ਸਿਆਸਤ 'ਚ, ਉਹ ਜਿੱਤਦਾ। ਇਹਨਾਂ ਨੂੰ ਤਾਂ ਲੋਕਾਂ ਨੇ ਜਿਤਾਇਆ ਤੀ। ਇਹ ਜ਼ੋਰ ਮਾਰਦੇ, ਕੰਮ ਕਰਦੇ ਲੋਕਾਂ ਦੇ, ਕਹਿੰਦੇ ਸੀ ਨਸ਼ਾ ਬੰਦ ਕਰ ਦਾਂਗੇ, ਖੇਡਾਂ ਐਂ ਕਰਾ ਦਾਂਗੇ, ਆਹ ਹੋ ਜੂ। ਦੂਈਆਂ ਸਰਕਾਰਾਂ ਜੀ ਬੈਨਰਾਂ 'ਤੇ ਪੈਸੇ ਲਾਉਂਦੀਆਂ ਨੇ ਜੀ, ਆਪ ਵੀ ਤਾਂ ਲਾ ਰਹੇ ਹੋ
ਲੋਕ
ਤੁਸੀਂ, ਕੀ ਕਰ ਰਹੇ ਹੋ?
ਜੀ, ਤੇ ਲੋਕ ਸਭਾ ਦੇ ਵਿੱਚ ਇਹਨਾਂ ਨੇ 13-0 ਨੂੰ ਲੈ ਕੇ ਤਾਂ ਦਾਅਵਾ ਕੀਤਾ ਸੀ, ਪਰ ਆਮ ਆਦਮੀ ਪਾਰਟੀ 3 ਸੀਟਾਂ ਲੈ ਕੇ ਗਈ ਆ। ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ 2027 ਦੇ ਵਿੱਚ ਆਮ ਆਦਮੀ ਪਾਰਟੀ ਰਿਪੀਟ ਮਾਰੂ?
ਪਹਿਲਾਂ ਲੱਗਦਾ ਸੀ, ਹੁਣ ਲੋਕਾਂ ਨੇ ਇਹਨਾਂ ਦੀਆਂ ਅੱਖਾਂ ਖੋਲ੍ਹੀਆਂ ਨੇ। ਜੇ ਹੁਣ 2 ਸਾਲਾਂ ਦੇ ਵਿੱਚ ਕੰਮ ਕਰਨਗੇ ਤਾਂ ਕੁਛ ਸੀਟਾਂ ਲੈ ਕੇ ਜਾਣਗੇ ਇਹ, ਨਹੀਂ ਤਾਂ ਇਹਨਾਂ ਦਾ ਇੱਦੋਂ ਵੀ ਮਾੜਾ ਹਾਲ ਹੋਊਗਾ।
ਇਹ ਤਾਂ ਕਹਿੰਦੇ ਕਿ ਅਸੀਂ ਲੋਕਾਂ ਦੇ ਲਈ ਕੰਮ ਕਰ ਰਹੇ ਹਾਂ।
ਕਿੱਥੇ ਲੱਗਦਾ ਜੀ ਤੁਹਾਨੂੰ ਲੋਕਾਂ ਲਈ ਕੰਮ ਕਰ ਰਹੇ ਨੇ? ਤੁਸੀਂ ਦੱਸੋ ਤਾਂ ਸਹੀ ਵੀ ਕੀ ਮਸਲੇ ਹੱਲ ਹੋਏ ਨੇ ਲੋਕਾਂ ਦੇ। ਸ਼ੁਭਕਰਨ ਨੂੰ ਗੋਲੀ ਤੁਹਾਡੇ ਇੱਥੇ ਪੰਜਾਬ ਦੇ ਬਾਰਡਰ ਦੇ ਵਿੱਚ ਆ ਕੇ ਮਾਰੀ ਹੈ, ਤੁਹਾਡੇ ਖੇਤਰ ਦੇ ਵਿੱਚ, ਉਹਨੂੰ ਇਨਸਾਫ ਮਿਲ ਗਿਆ?
ਕਿਸਾਨ ਜਥੇਬੰਦੀਆਂ ਧਰਨੇ ਲਾ ਰਹੀਆਂ ਨੇ।
ਮੇਨ ਤੁਸੀਂ ਮੌਕੇ 'ਤੇ ਹੀ ਦੱਸ ਦਿਓ, ਹਜੇ ਕਿੰਨੇ ਕੁ ਮਹੀਨੇ ਹੋਏ ਨੇ ਇਹ ਮਾਮਲੇ ਦੇ ਵਿੱਚ ਕੀ ਇਨਸਾਫ ਦਿੱਤਾ ਉਹਨੇ?
ਜੀ, ਕੋਈ ਨਹੀਂ।
ਫਿਰ ਤੁਸੀਂ ਕੀ ਉਮੀਦ ਕਰਦੇ ਹੋ? ਇਹ ਤਾਂ ਉਵੇਂ ਦੀ ਉਹ ਸਰਕਾਰ ਹੈ। ਜੇ ਭਗਵੰਤ ਮਾਨ ਨੇ ਦੁਬਾਰੇ ਸਰਕਾਰ ਲੈ ਕੇ ਆਉਣੀ ਹੈ ਤਾਂ ਉਹਨੂੰ ਗਰਾਊਂਡ ਪੱਧਰ 'ਤੇ ਆਉਣਾ ਪਊਗਾ। ਇੱਕ ਇਹਨਾਂ ਨੇ ਜਿਹੜਾ ਵਾਅਦਾ ਕਰਿਆ ਸੀ ਔਰਤਾਂ ਨਾਲ ਹਜ਼ਾਰ ਹਜ਼ਾਰ ਦੇਣ ਦਾ, ਉਹ ਹੁਣ ਫੇਰ ਜੁਮਲਾ ਛੱਡਤਾ, 1100 ਦੇਵਾਂਗੇ।
ਮਤਲਬ ਇਹ ਜਾਂ ਤਾਂ ਇਲੈਕਸ਼ਨ ਟਾਈਮ ਹੀ ਕਿਉਂ ਹੁੰਦਾ ਹੈ?
ਮੂਰਖ ਸਮਝਦੇ ਨੇ ਜੀ ਲੋਕਾਂ ਨੂੰ, ਹੋਰ ਕੀ ਹੈ।
ਜੀ।
ਜੇ ਤੁਸੀਂ ਕੰਮ ਕਰਨਾ ਨਾ, ਗਰਾਊਂਡ ਪੱਧਰ 'ਤੇ ਆ ਕੇ ਕੰਮ ਕਰੋ। ਤੁਸੀਂ ਕਹਿੰਦੇ ਹੁੰਦੇ ਸੀ, ਇਹ ਕਹਿੰਦੇ ਹੁੰਦੇ ਸੀ ਵੀ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਖਤਰਾ ਕਾਹਦਾ? ਤੁਸੀਂ ਮੁੱਖ ਮੰਤਰੀ ਹੋ, ਤੁਹਾਨੂੰ ਖਤਰਾ ਕਾਹਦਾ? ਬਈ ਹੁਣ ਤੂੰ ਵੀ ਤਾਂ ਸਿਕਿਉਰਿਟੀ ਚੱਕੀ ਫਿਰਦਾ। ਇਹਨੂੰ ਪਤਾ ਸੀ ਵੀ ਸਿਕਿਉਰਿਟੀ ਹੁੰਦੀ ਹੈ, ਇੱਕ ਮੁੱਖ ਮੰਤਰੀ ਲੈਵਲ ਦਾ ਬੰਦਾ, ਉਹਦੇ ਨਾਲ ਸਿਕਿਉਰਿਟੀ ਹੁੰਦੀ ਹੈ। ਪਰ ਇਹ ਬਿਆਨ ਦਿੰਦੇ ਸੀ ਵੀ ਅਸੀਂ VIP culture ਖਤਮ ਕਰਾਂਗੇ। ਹੋ ਗਿਆ? ਤੁਸੀਂ ਦੱਸ ਦਿਓ, ਹੋ ਗਿਆ? ਨਹੀਂ ਹੁੰਦਾ। ਇਹ ਉਵੇਂ ਦੇ ਹੀ ਨੇ ਜਿਵੇਂ ਦੇ ਪਹਿਲੇ ਸਿਆਸਤਦਾਨ ਸੀ, ਉਵੇਂ ਦੇ ਹੀ ਹੁਣ ਨੇ। ਸਾਰਿਆਂ ਦੀਆਂ ਅੰਦਰੋਂ ਖੱਤੇ ਯਾਰੀਆਂ ਨੇ, ਸਾਰੇ ਮਿਲੇ ਜੁਲੇ ਨੇ। ਜੇ ਚਲੋ ਸਭ ਹੁੰਦੇ ਨੇ, ਭਾਜਪਾ ਦੀ ਕਾਂਗਰਸੀਆਂ ਨਾਲ ਯਾਰੀ ਹੈ, ਕਾਂਗਰਸੀਆਂ ਦੀ ਅਕਾਲੀਆਂ ਨਾਲ ਯਾਰੀ ਹੈ, ਸਭ ਦੀ ਹੈ। ਲੋਕਾਂ ਨੇ ਤਾਂ ਕੰਮ ਦੇਖਣੇ ਨੇ ਜੀ। ਜੇ ਤੁਸੀਂ ਕੰਮ ਕਰੋਗੇ ਤਾਂ ਦੁਬਾਰੇ 27 ਦੇ ਵਿੱਚ ਆ ਜਾਓਗੇ, ਨਹੀਂ ਤਾਂ ਮੈਨੂੰ ਲੱਗਦਾ ਵੀ ਜਿਮਨੀ ਚੋਣਾਂ ਵੀ ਤੁਸੀਂ ਹਾਰੀ ਬੈਠੇ ਹੋ।
ਜਿਹੜੇ ਹਿਸਾਬ ਨਾਲ, ਇਹ ਹਿਸਾਬ ਨਾਲ ਜਿਵੇਂ ਆਪਾਂ ਕਹਿੰਦੇ ਸੀ ਕਾਂਗਰਸ ਨੇ, ਮਤਲਬ ਕਾਂਗਰਸ 'ਤੇ ਦਾਗ ਹੈ ਜੀ, ਕਾਂਗਰਸ ਐਂ ਹੈ ਜੀ, ਲੋਕਾਂ ਨੇ ਤਾਂ ਉਹਨਾਂ ਨੂੰ 7 ਸੀਟਾਂ ਦੇ ਦਿੱਤੀਆਂ Punjab 'ਚੋਂ। ਫਿਰ ਤੁਹਾਡੇ ਨਾਲੋਂ ਤਾਂ ਕਾਂਗਰਸ ਚੰਗੀ ਹੈ। ਅਕਾਲੀ ਤਾਂ ਚਲੋ, ਅਕਾਲੀਆਂ ਤੋਂ ਤਾਂ ਲੋਕ ਨਿਰਾਸ਼ ਨੇ, ਉਹਨਾਂ ਨੇ ਵੀ ਬੇਅਦਬੀਆਂ ਦਾ ਇਨਸਾਫ ਨਹੀਂ ਦਿੱਤਾ। ਤੁਸੀਂ ਵੀ ਹੁਣ ਜਿਹੜੇ ਸ਼ੁਭਕਰਨ ਵਰਗੇ ਮਰੇ ਨੇ ਜਾਂ ਉੱਥੇ ਗੋਲੀਆਂ ਵੱਜੀਆਂ ਨੇ ਬਾਰਡਰਾਂ ਦੇ ਉੱਤੇ ਆਪਣੇ ਖੇਤਰਾਂ 'ਚ ਜਾ ਕੇ, ਉਹਨਾਂ ਦਾ ਤੁਸੀਂ ਇਨਸਾਫ ਨਹੀਂ ਦਿੱਤਾ, ਤੁਸੀਂ ਵੀ ਅਕਾਲੀਆਂ ਵਰਗੇ ਹੋ ਗਏ। ਫਿਰ ਲੋਕ ਮਤਲਬ ਕਾਂਗਰਸ ਨੂੰ ਚੰਗਾ ਕਹਿ ਰਹੇ ਨੇ, ਫਿਰ ਤਾਂ ਇਹੀ ਕਹਾਂਗੇ। ਅੰਮ੍ਰਿਤਪਾਲ ਵਰਗੇ ਲੋਕਾਂ ਦੀ ਲੋਕਾਂ ਨੂੰ ਲੱਗ ਰਿਹਾ ਵੀ ਲੋੜ ਹੈ ਆਉਣ ਵਾਲੇ ਸਮੇਂ 'ਚ।
ਅੰਮ੍ਰਿਤਪਾਲ ਨੂੰ ਨਸ਼ਾ ਛਡਾਓ ਕਹਿ ਰਹੇ ਨੇ ਵੀ ਅੰਮ੍ਰਿਤਪਾਲ ਨੇ ਨਸ਼ਾ ਛਡਾਇਆ, ਅੰਮ੍ਰਿਤ ਛਕਾਉਣ ਦੇ ਲਈ ਕਿਹਾ ਵੀ ਨੌਜਵਾਨਾਂ ਨੂੰ, ਤੇ ਨਸ਼ੇ ਨੂੰ ਹੁਣ ਤਾਂ ਪੰਜਾਬ ਸਰਕਾਰ ਕਹਿੰਦੀ ਕਿ ਪਹਿਲਾਂ ਅਸੀਂ 3 ਮਹੀਨੇ ਤੱਕ ਖਤਮ ਕਰ ਦੇਵਾਂਗੇ ਤੇ ਹੁਣ 31 ਦਸੰਬਰ ਤੱਕ ਦਾ ਸਮਾਂ ਦੇ ਦਿੱਤਾ। ਤੁਹਾਨੂੰ ਲੱਗਦਾ ਵੀ 31 ਦਸੰਬਰ ਤੱਕ ਫਿਰ ਨਸ਼ਾ ਖਤਮ ਹੋ ਜਾਊਗਾ?
ਪਹਿਲਾਂ ਨਹੀਂ ਹੋਇਆ, ਹੁਣ ਨਹੀਂ ਹੋਣਾ। ਇਹ ਪਹਿਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ। ਇਹ ਸਿਰਫ ਇੱਕ ਲੁਭਾਉਣ ਦਾ ਤਰੀਕਾ ਹੁੰਦਾ ਸਰਕਾਰਾਂ ਦਾ, ਕਿਉਂਕਿ ਨਸ਼ਾ ਤਾਂ ਇਹ ਆਪ ਵੰਡਦੇ ਨੇ। ਆਪਾਂ ਇਹ ਗੱਲ ਨਹੀਂ ਕਰਦੇ ਵੀ ਆਮ ਆਦਮੀ ਪਾਰਟੀ ਵੰਡਦੀ ਹੈ। ਭਾਜਪਾ, ਕਾਂਗਰਸ, ਅਕਾਲੀ, ਹਰ ਲੀਡਰ ਸਰਪੰਚੀ ਤੋਂ ਲੈ ਕੇ ਐਮਪੀਸ਼ਿਪ ਤੱਕ ਨਸ਼ਾ ਵੰਡਿਆ ਜਾਂਦਾ। ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਛੋਟੇ ਤੋਂ ਛੋਟੇ ਬੱਚੇ ਤੱਕ ਨੂੰ ਪਤਾ ਵੀ ਨਸ਼ਾ ਵੰਡਿਆ ਜਾਂਦਾ। ਫਿਰ ਜਦੋਂ ਤੁਸੀਂ ਜਿੱਥੇ ਤੁਹਾਡੀ ਨੀਂਹ ਰੱਖੀ ਜਾਣੀ ਆ ਸਿਆਸਤਦਾਨਾਂ ਦੀ, ਉੱਥੋਂ ਹੀ ਨਸ਼ਾ ਸ਼ੁਰੂ ਹੁੰਦਾ। ਤੁਸੀਂ ਕਿੱਥੇ ਖਤਮ ਕਰ ਦੋਗੇ ਨਸ਼ਿਆਂ ਨੂੰ? ਇਹ ਤਾਂ ਨਸ਼ਾ ਤਾਂ ਸ਼ੁਰੂ ਤੋਂ ਹੀ ਨਾਲ ਚੱਲਦਾ ਆਇਆ, ਵੰਡਦੇ ਖੁਦ ਨੇ ਨਾ। ਆਪਾਂ ਇਹ ਨਹੀਂ ਗੱਲ ਕਰਦੇ ਵੀ ਕੋਈ ਲੀਡਰ ਵੰਡਦਾ, ਹਰ ਇੱਕ ਲੀਡਰ ਨਸ਼ੇ ਦੀ ਵਰਤੋਂ ਕਰਦਾ, ਵੰਡਦਾ ਜ਼ਰੂਰ ਹੈ। ਨਸ਼ਾ ਨਹੀਂ ਵੰਡਦੇ ਤਾਂ ਕੋਈ ਲਾਲਚ ਹੈ। ਹੁਣ ਖਡੂਰ ਸਾਹਿਬ ਵਾਲਿਆਂ ਨੇ ਅਤੇ ਫਰੀਦਕੋਟ ਵਾਲਿਆਂ ਨੇ ਪੰਥ ਜਿਤਾਇਆ, ਇੱਕ ਤਰ੍ਹਾਂ ਨਾਲ ਪੰਥ ਨੂੰ ਵੋਟ ਪਾਈ ਹੈ। ਸਰਕਾਰਾਂ ਨਕਾਰਤੀਆਂ, ਕਾਂਗਰਸ ਨਕਾਰਤੀ, ਭਾਜਪਾ ਨਕਾਰਤੀ, ਅਕਾਲੀ ਨਕਾਰਤੇ। ਫਿਰ ਉਹਨਾਂ ਨੂੰ ਲੱਗਦਾ ਵੀ ਇੱਥੇ ਇਹਨਾਂ ਤੋਂ ਨਸ਼ਾ ਨਹੀਂ ਖਤਮ ਹੋਇਆ, ਹੁਣ ਇੱਥੇ ਅੰਮ੍ਰਿਤਪਾਲ ਹੋਣੀ ਨਸ਼ਾ ਖਤਮ ਕਰਨਗੇ। ਹੋ ਸਕਦਾ ਵੀ ਉਹ 2027 ਦੇ ਵਿੱਚ ਇਹਨਾਂ ਦੇ ਬਰਾਬਰ ਖੜ੍ਹੇ ਹੋਣ, ਲੋਕ ਉਹਨਾਂ ਨੂੰ ਵੋਟ ਪਾਉਣਗੇ। ਅੱਕੇ ਵੇ ਨੇ ਜੀ, ਜਿਵੇਂ ਅਕਾਲੀ ਅਤੇ ਕਾਂਗਰਸੀਆਂ ਤੋਂ ਅੱਕੇ ਵੇ ਸੀ, ਭਾਜਪਾ ਤੋਂ ਅੱਕੇ ਵੇ ਸੀ, ਹੁਣ ਲੋਕ ਇਹਨਾਂ ਤੋਂ ਵੀ ਅੱਕ ਗਏ। ਮੈਨੂੰ ਲੱਗਦਾ ਵੀ ਉਹ ਉਹਨਾਂ ਨੂੰ ਵੋਟਾਂ ਪਾ ਦੇਣਗੇ, ਬਦਲਾਅ ਭਾਲਦੇ ਨੇ।
ਜੀ, ਤੇ ਜਿਮਨੀ ਚੋਣ ਦਾ ਮੇਰਾ ਇੱਕ ਸਵਾਲ ਤੁਹਾਨੂੰ ਹੋਰ ਸੀ। ਜਿਮਨੀ ਚੋਣ ਹੁਣ ਗਿੱਦੜਬਾਹਾ ਤੋਂ ਰਾਜਾ ਵੜਿੰਗ ਨੇ ਅਸਤੀਫਾ ਦੇ ਦਿੱਤਾ ਆ ਤੇ ਸੁਖਬੀਰ ਬਾਦਲ ਹੁਣ ਆਪ ਸਿਆਸੀ ਅਖਾੜੇ ਦੇ ਵਿੱਚ ਉਤਰਨਗੇ, ਲੱਗਦਾ ਕਿ ਫਿਰ ਗਿੱਦੜਬਾਹੇ ਦੇ ਵਿੱਚ ਚੋਣ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ?
ਜਿਹੜਾ ਸੁਖਬੀਰ ਬਾਦਲ ਹੈ, ਉਹ ਹਰ ਇੱਕ ਬੰਦੇ ਨੂੰ ਪਤਾ ਵੀ ਉਹ ਮਿਲਾਵੜੇ ਸੁਭਾਅ ਦਾ ਬੰਦਾ ਹੈ। ਆਪਾਂ ਸੁਖਬੀਰ ਬਾਦਲ ਦੀ ਕੋਈ ਸਪੋਰਟ ਨਹੀਂ ਕਰ ਰਹੇ। ਉਹ ਵੱਡੇ ਕੱਦ ਦਾ ਲੀਡਰ ਹੈ। ਉਹ ਫਿਰੋਜ਼ਪੁਰ ਗਿਆ, ਉੱਥੇ ਜਿੱਤਿਆ।
ਇਹ ਹਨੇਰੀ ਸੀ, ਹਨੇਰੀ ਦੇ ਵਿੱਚ ਲੀਡਰ ਹਾਰ ਗਏ ਅਤੇ ਬਾਦਲ ਕਦੇ ਨਹੀਂ ਹਾਰਦੇ, ਕਿਉਂਕਿ ਉਹ ਵੱਡੇ ਸਿਆਸਤਦਾਨ ਨੇ, ਉਹਨਾਂ ਨੂੰ ਪਤਾ ਲੋਕਾਂ ਨੂੰ ਵੀ ਇਹ ਫਿਰ ਵੀ ਸਾਡਾ ਕੰਮ ਕਰ ਦੇਣਗੇ। 100% ਬਾਦਲ ਉੱਥੋਂ ਜਿੱਤ ਪ੍ਰਾਪਤ ਕਰਨਗੇ, ਕਿਉਂਕਿ ਬਾਦਲ ਦੇਖ ਲਿਆ ਬਾਦਲਾਂ ਨੇ, ਬਾਦਲਾਂ ਨੂੰ ਖਮਿਆਜਾ ਭੁਗਤਣਾ ਪੈ ਗਿਆ। ਜੋ ਜੋ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਉਹ ਹੁਣ ਸਵਾਰ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ। ਉਹ ਮੈਨੂੰ ਲੱਗਦਾ ਵੀ ਦੁਬਾਰੇ ਅਕਾਲੀ ਦਲ ਸੁਰਜੀਤ ਹੋ ਗਿਆ ਪੰਜਾਬ 'ਚ। ਜਿਹੜੀ ਇਹਨਾਂ ਨੇ ਪੰਜਾਬ ਯਾਤਰਾ ਕੱਢੀ ਹੈ, ਵੋਟਾਂ ਦੇ ਵਿੱਚ ਵੀ ਪਰਸੈਂਟੇਜ ਵਧੀ ਹੈ ਅਕਾਲੀਆਂ ਦੀ, ਕਿਉਂਕਿ ਹੁਣ ਭਗਵੰਤ ਮਾਨ ਪਹਿਲਾਂ ਚੁੱਪ ਬੈਠਾ ਸੀ ਵੀ ਇਹ ਤਾਂ ਸਾਡੇ ਊਈਓ ਜਿਤਾ ਤਾ ਸਾਨੂੰ, ਤਾਂ ਹੁਣ ਵੀ ਊਈਓ ਵੋਟਾਂ ਪਏ। ਹੁਣ ਆ ਗਿਆ ਜਲੰਧਰ ਆਇਆ, ਹੁਣ ਪਤਾ ਲੱਗ ਗਿਆ ਵੀ ਕੰਮ ਕਰਕੇ ਦਿਖਾਉਣਾ ਪਊਗਾ। ਐਵੇਂ ਹੀ ਸੁਖਬੀਰ ਬਾਦਲ ਸੀ। ਸੁਖਬੀਰ ਬਾਦਲ ਨੂੰ ਪਹਿਲਾਂ ਚਲੋ ਪ੍ਰਕਾਸ਼ ਸਿੰਘ ਬਾਦਲ ਦੀ ਸਪੋਰਟ ਸੀ, ਹੁਣ ਤੁਹਾਨੂੰ ਪਤਾ ਵੀ ਜੇ ਅਕਾਲੀ ਦਲ ਜਿਉਂਦਾ ਰੱਖਣਾ ਤਾਂ ਸਾਨੂੰ ਕੰਮ ਕਰਕੇ ਦੇਣਾ ਪਊਗਾ। ਹੁਣ ਖੁਦ ਆ ਰਹੇ ਨੇ ਉਹ ਗਰਾਊਂਡ ਪੱਧਰ 'ਤੇ। ਐਵੇਂ ਹੀ ਹੁਣ ਜਲੰਧਰ ਦੇ ਵਿੱਚ ਇਹ ਹੈ, ਕੀ ਪਤਾ ਹੁਣ ਕਰਦੇ ਕੁਛ, ਅੱਖਾਂ ਖੋਲ੍ਹੀਆਂ ਇਹਨਾਂ ਨੇ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਸੁਖਬੀਰ ਬਾਦਲ ਜਿੱਤ ਸਕਦੇ?
ਜਿੱਤ ਸਕਦੇ, ਵੱਡਾ ਚਿਹਰਾ ਹੈ, ਜਿੱਤ ਸਕਦੇ ਨੇ।
ਜੀ, ਉੱਥੇ ਬੀਬੀ ਬਾਦਲ ਨੂੰ ਵੀ ਚੈਲੰਜ ਦਿੱਤੇ ਜਾ ਰਹੇ ਸੀ ਲੋਕ ਸਭਾ ਚੋਣਾਂ ਦੇ ਵਿੱਚ, ਕਿੱਕਲੀ ਕਲੀਰ ਦੀ ਵੀ ਪਾਈ ਗਈ।
ਨਹੀਂ, ਇਹ ਜਿਹੜੀਆਂ ਇਹ ਜਿਹੀਆਂ ਕਿੱਕਲੀਆਂ ਨੇ, ਇਹ ਮੁੱਖ ਮੰਤਰੀ ਲੈਵਲ ਦੇ ਬੰਦੇ ਨੂੰ ਸ਼ੋਭਾ ਨਹੀਂ ਦਿੰਦੀਆਂ। ਤੁਹਾਡਾ ਕਿਸੇ ਨਾਲ ਕੋਈ ਮਤਭੇਦ ਹੋ ਸਕਦਾ, ਤੁਸੀਂ ਹਾਸੋਹੀਣੀ ਦੇ ਪਾਤਰ ਪਹਿਲਾਂ ਸੀ, ਤੁਹਾਡਾ ਜਿਹੜਾ ਕਰੈਕਟਰ ਸੀ ਉਹ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਸੀ, ਭੰਡ ਵਾਲਾ ਹਸਾਉਣ ਵਾਲਾ ਕਰੈਕਟਰ ਪਹਿਲਾਂ ਸੀ। ਹੁਣ ਥੋਤੋਂ ਲੋਕ ਕਿੱਕਲੀਆਂ ਦੀ ਆਸ ਨਹੀਂ ਕਰ ਰਹੇ, ਹੁਣ ਥੋਤੋਂ ਲੋਕ ਕੰਮ ਦੀ ਆਸ ਕਰ ਰਹੇ ਨੇ। ਜਿਹੜਾ ਤੁਸੀਂ ਡਾਇਲੋਗ ਮਾਰਦੇ ਸੀ ਨਾ ਵੀ ਮੈਨੂੰ ਹਰਾ ਪੈੱਨ ਦਿੱਤਾ, ਹਰਾ ਪੈੱਨ ਜੇ ਕਿਸੇ ਦੇ ਚੁੱਲ੍ਹੇ ਦੀ ਅੱਗ ਚੱਲਦੀ ਕਰ ਸਕਦਾ ਤਾਂ ਮੈਨੂੰ ਕੀ ਉਹ ਹੈ, ਮੈਂ ਕਰ ਦੂੰਗਾ, ਕਰਕੇ ਦਿਖਾਓ ਫਿਰ। ਲੋਕ ਉਹ ਆਸ ਕਰਦੇ ਨੇ, ਨਾ ਕਿ ਕਿੱਕਲੀਆਂ। ਕਿੱਕਲੀਆਂ ਸੁਣਾਉਣ ਨੂੰ ਸਾਡੇ ਕੋਲ ਕਲਾਕਾਰ ਬਹੁਤ ਨੇ, ਅਸੀਂ ਉਹਨਾਂ ਤੋਂ ਸੁਣ ਲਾਂਗੇ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।